ਚੰਗੀ ਚੱਲਦੀ ਜ਼ਿੰਦਗੀ ਦੇ ਵਿੱਚ ਕਈ ਵਾਰ ਐਦਾਂ ਦਾ ਸਮਾਂ ਆ ਜਾਂਦਾ ਹੈ, ਐਦਾਂ ਦਾ ਕੁਝ ਹੋ ਜਾਂਦਾ ਹੈ ਜਿਸ ਦੇ ਨਾਲ ਸਾਰਾ ਪਰਿਵਾਰ ਤਹਿਸ ਨਹਿਸ ਹੋ ਜਾਂਦਾ ਹੈ। ਕਿਸੇ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਹੁੰਦੀ ਕਿ ਐਦਾਂ ਦਾ ਵੀ ਸਾਡੇ ਨਾਲ ਕਦੇ ਕੁਝ ਹੋ ਜਾਵੇਗਾ, ਪਰ ਜਦੋਂ ਹੁੰਦਾ ਤਾਂ ਸਭ ਹੈਰਾਨ ਹੋ ਜਾਂਦੇ ਨੇ ਤੇ ਜੋ ਪਰਿਵਾਰ ਵਾਲੇ ਹੁੰਦੇ ਆ ਉਹ ਵੀ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਅਸੀਂ ਐਦਾਂ ਦਾ ਕੀ ਕਰ ਦਿੱਤਾ ਜੋ ਸਾਡੇ ਨਾਲ ਹੀ ਇਹ ਕੁਝ ਹੋ ਗਿਆ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਪਰਿਵਾਰ ਦਾ ਜਵਾਨ ਪੁੱਤ ਚਲਿਆ ਜਾਂਦਾ ਹੈ, ਉਸ ਦਾ ਕਤਲ ਹੋ ਜਾਂਦਾ ਹੈ। 4 ਸਾਲਾਂ ਬਾਅਦ ਪਿਤਾ ਚਲਿਆ ਜਾਂਦਾ ਹੈ ਤੇ ਫਿਰ ਥੋੜਾ ਸਮਾਂ ਹੋਰ ਲੰਘਦਾ ਹੈ, ਫਿਰ ਉਸ ਪਰਿਵਾਰ ਦੀ ਬੇਟੀ ਚਲੀ ਜਾਂਦੀ ਹੈ। ਜਦੋਂ ਫਿਰ ਇਹ ਸਾਰੀ ਘਟਨਾ ਦੇ ਉੱਤੋਂ ਪਰਦਾ ਉੱਠਦਾ ਹੈ, ਜਦੋਂ ਇਹ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕਿਸੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਕਿਵੇਂ ਟੁੱਟ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Haryana ਦਾ Rohtak, Rohtak ਦਾ ਇਲਾਕਾ ਸੰਪਲਾ, ਇੱਥੋਂ ਦੇ ਬੱਸ ਅੱਡੇ ਕੋਲ, ਬੱਸ ਅੱਡੇ ਦੀ ਕੰਧ ਦੇ ਕੋਲ ਇੱਕ ਨੀਲੇ ਰੰਗ ਦਾ ਬੈਗ ਮਿਲਦਾ ਹੈ। ਗੱਲ ਹੈ 1 ਮਾਰਚ 2025 ਦੇ ਤਕਰੀਬਨ ਸਵੇਰ ਦੇ 11:30 ਵਜੇ ਦੀ। ਰਾਹਗੀਰ ਲੰਘ ਰਹੇ ਸੀ, ਬੈਗ ਪਿਆ ਸੀ ਤੇ ਲੋਕਾਂ ਨੂੰ ਇਹ ਬੈਗ ਸ਼ੱਕੀ ਲੱਗਿਆ, ਤਾਂ ਹੁਣ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਇਸ ਬੈਗ ਨੂੰ ਖੋਲ੍ਹਦੀ ਹੈ ਤੇ ਜਦੋਂ ਫਿਰ ਇਸ ਬੈਗ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਕਿਸੇ ਦੀ ਵੀ ਹੈਰਾਨੀ ਦਾ ਟਿਕਾਣਾ ਨਹੀਂ ਸੀ, ਕਿਉਂਕਿ ਇਸ ਬੈਗ ਦੇ ਵਿੱਚੋਂ 22 ਸਾਲਾ ਇੱਕ ਕੁੜੀ ਦੀ ਲਾਸ਼ ਨਿਕਲਦੀ ਹੈ। ਹੁਣ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਇਹ ਕੌਣ ਹੈ, ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ? ਤਾਂ ਹੁਣ ਪੁਲਿਸ ਛਾਣਬੀਣ ਕਰਦੀ ਆ, ਪੁੱਛਗਿੱਛ ਕਰਦੀ ਆ, ਤਾਂ ਪਤਾ ਲੱਗਦਾ ਹੈ ਕਿ ਜੋ ਇਹ ਕੁੜੀ ਹੈ, ਇਸ ਕੁੜੀ ਦਾ ਨਾਮ ਹਿਮਾਨੀ ਨਿਰਵਾਲ ਹੈ, ਜੋ ਕਿ congress ਦੀ ਇੱਕ ਯੁਵਾ ਲੀਡਰ ਹੈ ਤੇ ਇਸ ਦਾ Haryana ਦੇ ਵਿੱਚ congress ਦੇ ਵਿੱਚ ਬੜਾ ਉੱਚਾ ਕੱਦ ਹੈ। ਵੱਡੇ ਵੱਡੇ ਜੋ ਪ੍ਰੋਗਰਾਮ ਹੁੰਦੇ ਆ ਉਹਨਾਂ ਵਿੱਚ ਇਸ ਦੀ ਸ਼ਿਰਕਤ ਹੁੰਦੀ ਹੈ। ਹੁਣ ਪੁਲਿਸ ਦੇ ਸਾਹਮਣੇ ਇਹੀ ਸਵਾਲ ਸੀ ਕਿ ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ? ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਹਿਮਾਨੀ ਦੇ ਭਰਾ ਦਾ ਕਤਲ ਅੱਜ ਤੋਂ ਤਕਰੀਬਨ 14 ਸਾਲ ਪਹਿਲਾਂ 2011 ਦੇ ਵਿੱਚ ਕਰ ਦਿੱਤਾ ਗਿਆ ਸੀ ਤੇ ਉਸ ਤੋਂ 4 ਸਾਲ ਬਾਅਦ ਜੋ ਹਿਮਾਨੀ ਦੇ ਪਿਤਾ ਸੀ ਉਸ ਨੇ ਡਿਪਰੈਸ਼ਨ ਦੇ ਵਿੱਚ ਸੁਸਾਈਡ ਕਰ ਲੈਤੀ ਸੀ ਤੇ ਜੋ ਹਿਮਾਨੀ ਦੀ ਮਾਤਾ ਤੇ ਉਸ ਦਾ ਛੋਟਾ ਭਰਾ ਗਾ ਉਹ ਦਿੱਲੀ ਦੇ ਵਿੱਚ ਰਹਿ ਰਹੇ ਨੇ, ਕਿਉਂਕਿ ਜੋ ਹਿਮਾਨੀ ਦਾ ਪਿਤਾ ਸੀ ਉਹ ਆਰਮੀ ਦੇ ਵਿੱਚ ਸੀ ਤੇ ਜੋ ਉਸ ਦੀ ਮਾਤਾ ਜਾਣੀ ਹਿਮਾਨੀ ਦੀ ਮਾਂ ਅਤੇ ਉਸ ਦਾ ਭਰਾ ਸੀ ਉਹ ਦਿੱਲੀ BSF ਕੁਆਟਰਾਂ ਦੇ ਵਿੱਚ ਰਹਿੰਦੇ ਸੀ। ਇਹ ਸਾਰਾ ਕੁਝ ਪੁਲਿਸ ਨੂੰ ਪਤਾ ਲੱਗਦਾ, ਪਰ ਪੁਲਿਸ ਦੇ ਉੱਤੇ ਬਹੁਤ ਵੱਡਾ ਦਬਾਅ ਸੀ ਕਿਉਂਕਿ ਇਹ ਕੁੜੀ ਇੱਕ ਪਾਰਟੀ ਦੇ ਨਾਲ ਜੁੜੀ ਹੋਈ ਸੀ।
ਸਭ ਇਹ ਸੋਚਣ ਲਈ ਮਜਬੂਰ ਸੀ, ਸਭ ਇਹ ਜਾਣਨਾ ਚਾਹੁੰਦੇ ਸੀ ਕਿ ਆਖਰ ਇਸ ਕੁੜੀ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ, ਇਸ ਕੁੜੀ ਦੀ ਕਿਸੇ ਦੇ ਨਾਲ ਦੁਸ਼ਮਣੀ ਕੀ ਹੋ ਸਕਦੀ ਹੈ। ਜੋ ਹਿਮਾਨੀ ਦੀ ਮਾਂ, ਪਰਿਵਾਰ ਨੂੰ ਵੀ ਸੁਨੇਹਾ ਦਿੱਤਾ ਜਾਂਦਾ ਹੈ, ਪਰਿਵਾਰ ਵੀ ਆਉਂਦਾ। ਜੋ ਹਿਮਾਨੀ ਸੀ ਉਹ Rohtak ਦੇ ਵਿਜੇ ਨਗਰ ਕਲੋਨੀ ਦੇ ਵਿੱਚ ਆਪਣੇ ਪੁਸ਼ਤੈਨੀ ਘਰ ਵਿੱਚ ਇਕੱਲੀ ਰਹਿੰਦੀ ਸੀ, ਕਿਉਂਕਿ ਉਸ ਦੀ ਮਾਤਾ ਤੇ ਉਸ ਦਾ ਛੋਟਾ ਭਰਾ ਦਿੱਲੀ ਦੇ ਵਿੱਚ BS camp ਦੇ ਵਿੱਚ ਰਹਿੰਦੇ ਸੀ। ਜੋ ਹਿਮਾਨੀ ਦੀ ਮਾਂ ਹੁੰਦੀ ਹੈ ਉਹ ਕਹਿੰਦੀ ਹੈ ਕਿ ਜ਼ਰੂਰ ਕਿਸੇ ਪਾਰਟੀ ਵਾਲੇ ਨੇ ਹੀ ਇਹ ਕੁਝ ਕੀਤਾ, ਕਿਉਂਕਿ ਜੋ ਹਿਮਾਨੀ ਦੀ ਚੜ੍ਹਤ ਨੂੰ ਕਈ ਲੋਕ ਨਹੀਂ ਬਰਦਾਸ਼ਤ ਕਰਦੇ ਸੀ। ਜਦੋਂ ਭਾਰਤ ਜੋੜੋ ਯਾਤਰਾ ਰਾਹੁਲ ਗਾਂਧੀ ਨੇ ਕੱਢੀ ਤਾਂ ਹਿਮਾਨੀ ਰਾਹੁਲ ਗਾਂਧੀ ਦੇ ਨਾਲ ਦੇਖੀ ਗਈ। ਇਸ ਦੇ ਹਰਿਆਣਵੀ ਡਰੈਸ ਪਾਈ ਹੋਈ ਸੀ, ਜਾਣੀ ਉਸ ਨੂੰ ਲੱਗ ਰਿਹਾ ਸੀ ਕਿ ਇਸ ਕਾਰਨ ਹੀ ਕਿਸੇ ਨੇ ਹਿਮਾਨੀ ਦਾ ਕਤਲ ਕੀਤਾ। ਪੁਲਿਸ ਵੀ ਹੁਣ ਛਾਣਬੀਨ ਕਰ ਰਹੀ ਸੀ, ਟੀਮਾਂ ਬਣਾਈਆਂ ਜਾਂਦੀਆਂ ਨੇ, ਹਿਮਾਨੀ ਦੇ ਫੋਨ ਦੀ CDR ਕਢਵਾਈ ਜਾਂਦੀ ਹੈ ਤੇ ਜੋ ਵਿਜੇ ਨਗਰ ਦੇ ਵਿੱਚ ਜੋ CCTV ਕੈਮਰੇ ਲੱਗੇ ਹੋਏ ਸੀ ਉਹ ਦੇਖੇ ਜਾਂਦੇ ਨੇ। ਤਕਰੀਬਨ 128 CCTV ਕੈਮਰੇ ਪੁਲਿਸ ਵੱਲੋਂ ਦੇਖੇ ਜਾਂਦੇ ਨੇ। ਤਾਂ ਇੱਕ ਕੈਮਰੇ ਦੇ ਵਿੱਚ ਪੁਲਿਸ ਨੂੰ ਇੱਕ ਬੰਦਾ ਦਿਖਾਈ ਦਿੰਦਾ ਜਿਸ ਦੇ ਹੱਥ ਵਿੱਚ ਉਹੀ ਬੈਗ ਸੀ ਜਿਸ ਵਿੱਚ ਹਿਮਾਨੀ ਦੀ ਲਾਸ਼ ਸੀ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਬੰਦਾ ਕੌਣ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਬੰਦਾ ਸਚਿਨ ਹੈ, ਜੋ ਕਿ ਬਹਾਦਰਗੜ੍ਹ ਦੇ ਖੈਰਪੁਰ ਦਾ ਰਹਿਣ ਵਾਲਾ ਤੇ ਕਨੋਦਾ ਦੇ ਵਿੱਚ mobile ਦੀ ਦੁਕਾਨ ਕਰਦਾ ਹੈ। ਪੁਲਿਸ ਹੁਣ ਇਸ ਨੂੰ ਛਾਪੇਮਾਰੀ ਕਰਕੇ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਸਚਿਨ ਦੱਸਦਾ ਹੈ ਉਸ ਨੂੰ ਸੁਣ ਕੇ ਸਭ ਹੈਰਾਨ ਹੋ ਜਾਂਦੇ ਨੇ। ਸਚਿਨ ਦੱਸਦਾ ਹੈ ਕਿ ਮੇਰੀ ਅਤੇ ਹਿਮਾਨੀ ਦੋਨਾਂ ਦੀ ਦੋਸਤੀ ਇੰਸਟਾਗ੍ਰਾਮ ਉੱਤੇ ਲਗਭਗ ਸਾਲ ਡੇਢ ਸਾਲ ਪਹਿਲਾਂ ਹੋਈ। ਉਸ ਤੋਂ ਬਾਅਦ ਅਸੀਂ ਇੱਕ ਦੂਜੇ ਨੂੰ ਮਿਲਣ ਲੱਗੇ, ਸਾਡੇ ਵਿੱਚ ਸੰਬੰਧ ਬਣਨ ਲੱਗੇ। ਸੰਬੰਧ ਬਣਦੇ ਬਣਦੇ ਜੋ ਹਿਮਾਨੀ ਸੀ ਉਸ ਨੇ ਮੇਰੀ ਵੀਡੀਓ ਬਣਾ ਲਈ, ਇਤਰਾਜ਼ਯੋਗ ਵੀਡੀਓ, ਤੇ ਉਸ ਤੋਂ ਬਾਅਦ ਮੈਨੂੰ ਇਹ ਹਿਮਾਨੀ ਬਲੈਕਮੇਲ ਕਰਨ ਲੱਗੀ, ਜਿਸ ਕਰਕੇ ਮੈਂ ਇਸ ਨੂੰ 3 ਲੱਖ ਰੁਪਏ ਵੀ ਦਿੱਤੇ ਨੇ। ਮੈਥੋਂ ਇਹ ਪੈਸਿਆਂ ਦੀ ਮੰਗ ਕਰਦੀ ਸੀ। 27 ਫਰਵਰੀ 2025 ਨੂੰ 4 ਵਜੇ ਤੱਕ ਜੋ ਹਿਮਾਨੀ ਦੀ ਮਾਂ ਸੀ ਉਹ ਉਸ ਦੇ ਨਾਲ ਸੀ। ਉਸ ਤੋਂ ਬਾਅਦ ਉਹ ਦਿੱਲੀ ਚਲੀ ਜਾਂਦੀ ਹੈ ਤੇ ਹਿਮਾਨੀ ਆਪਣੇ ਘਰ ਆ ਜਾਂਦੀ ਹੈ। ਤੇ 28 ਫਰਵਰੀ ਨੂੰ ਜੋ ਹਿਮਾਨੀ ਹੁੰਦੀ ਹੈ ਉਸ ਨਾਲ ਉਸ ਦੀ ਮਾਂ ਦੀ ਗੱਲ ਨਹੀਂ ਹੁੰਦੀ, ਕਿਉਂਕਿ ਉਸ ਨੇ ਕਿਹਾ ਸੀ ਕਿ ਮੈਂ ਕਿਸੇ ਪ੍ਰੋਗਰਾਮ 'ਚ ਜਾਣਾ, ਸ਼ਾਇਦ ਆਪਣੀ ਗੱਲ ਨਾ ਹੋਵੇ। ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਿਆ ਕਿ ਸਚਿਨ ਨੇ ਕਿਹਾ ਕਿ ਮੈਂ ਹਿਮਾਨੀ ਦੇ ਘਰ ਉਸ ਨੂੰ ਮਿਲਣ ਆਇਆ, ਕਿਉਂਕਿ ਇਹ ਪਹਿਲਾਂ ਵੀ ਅਕਸਰ ਹਿਮਾਨੀ ਨੂੰ ਮਿਲਣ ਵਾਸਤੇ ਉਸ ਦੇ ਘਰ ਆਉਂਦਾ ਸੀ। ਜੋ ਸਚਿਨ ਸੀ ਇਹ ਵਿਆਹਿਆ ਹੋਇਆ ਸੀ, ਇਸ ਦੇ ਦੋ ਬੱਚੇ ਵੀ ਸੀ, ਇਹ ਦੋ ਭੈਣ ਭਰਾ ਸੀ, ਭੈਣ ਇਸ ਦੀ ਵਿਆਹੀ ਹੋਈ ਸੀ ਤੇ ਇਸ ਦੀ ਉਮਰ ਲਗਭਗ 32 ਸਾਲ ਹੈ। ਇਹ ਹਿਮਾਨੀ ਨੂੰ ਮਿਲਣ ਆਉਂਦਾ ਹੈ। ਇਹਨਾਂ ਦਾ ਫੇਰ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ। ਝਗੜਾ ਇੱਥੋਂ ਤੱਕ ਵੱਧ ਜਾਂਦਾ ਹੈ ਕਿ ਸਚਿਨ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਚਾਰਜਰ ਵਾਲੀ ਤਾਰ ਦੇ ਨਾਲ ਹਿਮਾਨੀ ਦਾ ਗਲ ਘੁੱਟ ਦਿੰਦਾ ਹੈ। ਹਿਮਾਨੀ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਆਪਣੀ ਦੁਕਾਨ ਤੇ ਚਲਿਆ ਜਾਂਦਾ ਹੈ, ਪਰ ਫਿਰ ਇਹ ਵਾਪਸ ਆਉਂਦਾ ਹੈ। ਵਾਪਸ ਆ ਕੇ ਹਿਮਾਨੀ ਦੀ ਜੋ ਲਾਸ਼ ਹੁੰਦੀ ਹੈ, ਉਸ ਨੂੰ ਸੂਟਕੇਸ ਦੇ ਵਿੱਚ ਪਾਉਂਦਾ ਹੈ। ਸੂਟਕੇਸ ਵਿੱਚ ਪਾ ਕੇ ਆਟੋ ਦੇ ਵਿੱਚ ਇਹ ਸੂਟਕੇਸ ਰੱਖ ਕੇ ਬੱਸ ਅੱਡੇ ਦੇ ਕੋਲ ਪਹੁੰਚਦਾ ਤੇ ਉੱਥੇ ਝਾੜੀਆਂ ਦੇ ਵਿੱਚ ਇੱਕ ਦੀਵਾਰ ਦੇ ਕੋਲ ਇਹ ਜੋ ਸੂਟਕੇਸ ਹੁੰਦਾ, ਉਸ ਨੂੰ ਸੁੱਟ ਦਿੰਦਾ ਤੇ ਉੱਥੋਂ ਇਹ ਚਲਿਆ ਜਾਂਦਾ ਹੈ। ਇਸ ਨੂੰ ਲੱਗਦਾ ਕਿ ਸ਼ਾਇਦ ਇਸ ਬਾਰੇ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ, ਪਰ ਪੁਲਿਸ ਬਹੁਤ ਮੁਸਤੈਦੀ ਦੇ ਨਾਲ ਇਸ ਕੇਸ ਨੂੰ ਲੈਂਦੀ ਹੈ, ਬੜੀ ਹੀ ਬਰੀਕੀ ਦੇ ਨਾਲ ਇਸ ਕੇਸ ਦੀ ਜਾਂਚ ਕੀਤੀ ਜਾਂਦੀ ਹੈ, ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ ਤੇ ਇਸ ਦਾ ਨਤੀਜਾ ਇਹ ਨਿਕਲਦਾ ਕਿ ਥੋੜੇ ਸਮੇਂ ਦੇ ਵਿੱਚ ਹੀ ਪੁਲਿਸ ਨੇ ਇਸ ਕੇਸ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ। ਜੋ ਸਚਿਨ ਹੁੰਦਾ ਹੈ, ਉਸ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਹੈ, ਉਸ ਉੱਤੇ ਕੇਸ ਦਰਜ ਕੀਤਾ ਜਾਂਦਾ ਹੈ ਤੇ ਪੁਲਿਸ ਉਸ ਤੋਂ ਹੋਰ ਪੁੱਛਗਿੱਛ ਕਰ ਰਹੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੰਸਟਾਗ੍ਰਾਮ ਤੇ ਇੱਕ 22 ਸਾਲਾ ਕੁੜੀ ਦੀ ਇੱਕ ਵਿਆਹੇ ਹੋਏ ਬੰਦੇ ਦੇ ਨਾਲ, 30-32 ਸਾਲਾਂ ਦੇ ਬੰਦੇ ਦੇ ਨਾਲ ਦੋਸਤੀ ਹੁੰਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲਦੀ ਹੈ, ਸੰਬੰਧ ਬਣਦੇ ਨੇ, ਜੋ ਕਿ ਮੀਡੀਆ ਵੱਲੋਂ ਜਾਣਕਾਰੀ ਮਿਲੀ ਹੈ। ਤੇ ਸੰਬੰਧ ਬਣਨ ਤੋਂ ਬਾਅਦ ਇੱਕ ਦਿਨ ਇਹੋ ਜਿਹਾ ਆ ਜਾਂਦਾ ਹੈ ਕਿ ਉਸ ਦਾ ਪ੍ਰੇਮੀ ਹੀ ਉਸ ਦੀ ਹੱਤਿਆ ਕਰ ਦਿੰਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।